ਬੀਤੇ ਦਿਨੀ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਇੱਕ ਵੱਡਾ ਐਕਸ਼ਨ ਲੈਂਦੇ ਹੋਏ ਵਿਜੀਲੈਂਸ ਬਿਊਰੋ ਪੰਜਾਬ ਵੱਲੋਂ ਸੀਟੀਪੀ GMADA, ਚੀਫ ਟਾਊਨ ਪਲੈਨਰ GMADA Pankaj ਬਾਵਾ ਨੂੰ ਇੱਕ ਬੇਨਾਮੀ ਅ, ਬੇਨਾਮੀਕਰਨ, ਇੱਕ ਨਿੱਜੀ ਬਿਲਡਰ ਨੂੰ ਫਾਇਦਾ ਪਹੁੰਚਾਉਣ ਦੇ ਲਈ ਬੇਨਾਮੀ ਕਰਨ ਦਾ ਆਰੋਪ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਉਸੇ ਨੂੰ ਲੈ ਕੇ ਅੱਜ ਵੱਡੇ ਆਰੋਪ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਮੋਹਾਲੀ ਤੋਂ ਪਰਮਿੰਦਰ ਸਿੰਘ ਸੋਹਾਣਾ ਨੇ, ਉਹਨਾਂ ਵੱਲੋਂ ਵੀ GMADA ਦੇ ਅਧਿਕਾਰੀਆਂ ਤੇ ਵੱਡੇ ਆਰੋਪ ਲਗਾਏ ਨੇ ਤੇ ਉਹਨਾਂ ਵੱਲੋਂ ਇਹ ਸਿੱਧੇ ਤੌਰ ਤੇ ਆਰੋਪ ਲਗਾਏ ਜਾ ਰਹੇ ਨੇ ਕਿ ਇਕੱਲਾ ਇੱਕ ਪੰਕਜ ਬਾਵਾ ਨਹੀਂ, ਹਜ਼ਾਰਾਂ ਹੀ ਪੰਕਜ ਬਾਵਾ ਜਿਹੜੇ ਕਿ ਹੈਗੇ ਨੇ ਪੂਡਾ ਜਾਂ GMADA ਦੇ ਵਿੱਚ ਬੈਠੇ ਹੋਏ ਨੇ, ਜਿਨ੍ਹਾਂ ਵੱਲੋਂ ਲਗਾਤਾਰ ਕਿਸਾਨਾਂ ਨੇ ਜ਼ਮੀਨਾਂ ਲੈ ਕੇ ਉਹਨਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਪੂਰੀ ਜਾਣਕਾਰੀ ਲੈਣੇ, ਕੀ ਹੈ ਪੂਰਾ ਮਸਲਾ ਤੇ
ਸਾਡੇ ਇਸ ਹਲਕੇ ਦੇ ਵਿੱਚ ਘੱਟੋ ਘੱਟ ਵੀਹ ਬਾਈ ਪਿੰਡਾਂ ਦੀਆਂ ਜ਼ਮੀਨਾਂ, ਭਾਵੇਂ ਉਹ ਐਟਰੋਪੋਲਿਸ ਹੋਵੇ ਜਾਂ ਐਰੋਸਿਟੀ ਹੋਵੇ, ਉਹਦੇ 'ਚ ਐਕਵਾਇਰ ਕੀਤੀਆਂ, ਪਰ ਅੱਜ ਤੱਕ ਜ਼ਿਮੀਂਦਾਰਾਂ ਨੂੰ ਉਹਦਾ, ਕਿਉਂਕਿ ਢਾਈ ਸੌ ਏਕੜ ਦੇ ਕਰੀਬ ਜ਼ਮੀਨ ਹੈ ਜਿਹੜੀ ਸੈਕਸ਼ਨ ਗਿਆਰਾਂ ਤੋਂ ਬਾਅਦ ਜ਼ਿਮੀਂਦਾਰਾਂ ਨੇ ਵੇਚੀ, ਅੱਗੇ ਵਪਾਰੀ ਨੇ ਖਰੀਦ ਲਈ, ਉਹਦਾ ਮੁਆਵਜ਼ਾ ਨਹੀਂ ਦਿਆ ਜਾ ਰਿਹਾ। ਉਹ ਕੋਰਟ ਕਚਹਿਰੀਆਂ ਦੇ ਵਿੱਚ ਲੋਕ ਘੁੰਮ ਰਹੇ ਨੇ। ਜਦੋਂ ਵੇਚਣ ਵਾਲਾ ਰਾਜੀ ਹੈ, ਖਰੀਦਣ ਵਾਲਾ ਰਾਜੀ ਹੈ, ਤਾਂ GMADA ਕਿਉਂ ਉਹਦੇ 'ਚ ਰੋੜਾ ਅਟਕਾ ਰਿਹਾ? ਜਿਹਦੇ ਲਈ ਜ਼ਿਮੀਂਦਾਰ ਵੀ ਤੰਗ ਹੈ, ਪਰੇਸ਼ਾਨ ਹੈ ਔਰ ਵਪਾਰੀ ਵੀ ਪਰੇਸ਼ਾਨ ਹੈ। ਉੱਥੇ ਇੱਥੇ ਹੀ ਬਸ ਨਹੀਂ, ਜੋ ਪਿਛਲੀਆਂ ਸਰਕਾਰਾਂ ਨੇ ਭਾਵੇਂ ਸਾਨੂੰ ਸਹੂਲਤ ਸਰਟੀਫਿਕੇਟ, ਜਿਹਦੇ 'ਚ ਸਾਨੂੰ ਮਾਫ ਸੀਗਾ ਕਿ ਜਦੋਂ ਅਸੀਂ ਇੱਥੋਂ ਜ਼ਮੀਨ ਸਾਡੀ GMADA ਨੇ ਐਕਵਾਇਰ ਕਰ ਲਈ, ਸਾਨੂੰ ਇੱਕ ਸਹੂਲਤ ਸਰਟੀਫਿਕੇਟ ਉਹਨਾਂ ਨੇ ਇਸ਼ੂ ਕਰ ਦੇਣਾ। ਅਸੀਂ ਅੱਗੇ ਜਾ ਕੇ ਜਦੋਂ ਜ਼ਮੀਨ ਖਰੀਦਦੇ ਸੀਗੇ, ਸਾਨੂੰ ਸਟੈਂਪ ਡਿਊਟੀ ਫ੍ਰੀ ਸੀਗੀ, ਪਰ ਉਹਦੇ 'ਚ ਵੀ ਅੱਜ ਸੰਤਾਲੀ ਏ ਰਾਹੀਂ ਇਹ ਸਰਕਾਰ ਨੇ ਆਡਿਟ ਜਿਹੜਾ ਅਫਸਰ ਹੈ ਉਹ ਪੈਸੇ ਕੱਢ ਰਿਹਾ ਜ਼ਿਮੀਂਦਾਰਾਂ ਵੱਲੋਂ, ਸਟੈਂਪ ਡਿਊਟੀ ਜਮ੍ਹਾਂ ਕਰਾਓ। ਇੱਥੇ ਹੀ ਬਸ ਨਹੀਂ, ਇਸ ਦੇ ਨਾਲ ਬਿਜਲੀ ਬਿਜਲੀ ਕਨੈਕਸ਼ਨ ਸਾਨੂੰ ਅੱਗੇ ਸ਼ਿਫਟ ਫ੍ਰੀ ਹੁੰਦੇ ਸੀਗੇ, ਉਹ ਬਿਲਕੁਲ ਬੰਦ ਹੋ ਗਏ ਹੁਣ ਸਰਕਾਰ ਨੇ ਕਰਤੇ। ਰਸਤਿਆਂ ਦੇ ਪੈਸੇ, ਜ਼ਮੀਨ ਜਿਹੜੀ ਸਾਡੀਆਂ ਗੋਹਰਾਂ ਸੀਗੀਆਂ, ਜਿਹੜੇ ਰਸਤੇ ਸੀਗੇ, ਉਹਦੇ ਪੈਸੇ GMADA ਨੇ ਅੱਜ ਤੱਕ ਖੇਵਟਦਾਰਾਂ ਨੂੰ, ਜ਼ਿਮੀਂਦਾਰਾਂ ਨੂੰ ਨਹੀਂ ਦਿੱਤੇ। ਤੇ ਇਸ ਦੇ ਨਾਲ ਹੀ ਮੰਨ ਲਓ ਅੱਠ ਕਨਾਲ ਜ਼ਮੀਨ ਹੈ ਕਿਸੇ ਦੀ, ਸੱਤ ਕਨਾਲ ਦਸ ਮਰਲੇ ਐਕਵਾਇਰ ਹੋ ਗਈ, ਤਾਂ ਜਿਹੜੀ ਦਸ ਮਰਲੇ ਬਚ ਗਈ ਜਾਂ ਦਸ ਮਰਲੇ ਐਕਵਾਇਰ ਹੋ ਗਈ, ਸੱਤ ਕਨਾਲ ਦਸ ਮਰਲੇ ਬਚ ਗਈ, ਉਹਦੇ ਤਰਤੀਮੇ ਨਹੀਂ ਕੱਟੇ ਜਾ ਰਹੇ, ਜਿਸ ਕਾਰਨ ਜ਼ਿਮੀਂਦਾਰ ਨੂੰ ਇਹ ਹੈ ਵੀ ਮੰਨ ਲਓ ਉਹਦੀ ਜ਼ਮੀਨ ਤਾਂ ਘੱਟ ਐਕਵਾਇਰ ਹੋਈ, ਉਹਨੇ ਅੱਗੇ ਵੇਚਣੀ ਹੈ।
ਸਰ, ਇਹਦਾ ਮੁੱਖ ਕਾਰਨ ਆਪਾਂ ਕੀ ਸਮਝਦੇ ਹਾਂ, ਕਿਉਂ ਇਹ ਕਾਰਵਾਈ ਜਿਹੜੀ ਕਾਰਵਾਈ ਡਿਲੇ ਕੀਤੀ ਜਾ ਰਹੀ ਹੈ ਜਾਂ ਕਿਸ ਤਰੀਕੇ ਨਾਲ ਕੋਰਟ ਦੇ ਡਿਲੇ ਕੀਤਾ ਜਾ ਰਿਹਾ? ਕੀ ਕਾਰਨ ਹੈ ਮੁੱਖ?
ਮੈਂ ਸਿੱਧਮ ਸਿੱਧਾ ਇਹ ਕਹੂੰਗਾ ਕਿ ਜਿਹੜਾ GMADA ਦੇ ਉੱਚ ਅਫਸਰ ਹੈ ਉਹ ਪ੍ਰਾਈਵੇਟ ਬਿਲਡਰਾਂ ਦੇ ਨਾਲ ਅੱਜ ਮਿਲੇ ਹੋਏ ਆ। ਪ੍ਰਾਈਵੇਟ ਬਿਲਡਰਾਂ ਦੀ ਸ਼ਹਿ ਕਾਰਨ, ਕਿਉਂਕਿ GMADA ਦੇ ਪ੍ਰੋਜੈਕਟ ਰੁਕ ਜਾਣ ਤੇ ਦੂਜੇ ਪ੍ਰਾਈਵੇਟ ਬਿਲਡਰਾਂ ਕੋਲੋਂ ਜਾ ਕੇ ਜ਼ਮੀਨਾਂ ਖਰੀਦਣ, ਪ੍ਰਾਈਵੇਟ ਬਿਲਡਰਾਂ ਕੋਲ ਜਾ ਕੇ ਪਲਾਟ ਖਰੀਦਣ। ਇਹ ਅੱਜ GMADA ਦੇ ਅਫਸਰਾਂ ਦੀ ਮਿਲੀ ਭੁਗਤ ਕਾਰਨ ਜਾਂ ਪੰਜਾਬ ਸਰਕਾਰ ਦੀ ਨਲਾਇਕੀ ਦੇ ਕਾਰਨ ਅੱਜ ਜ਼ਿਮੀਂਦਾਰ ਵੀ ਇਸ ਗੱਲ ਤੋਂ ਆਪਣਾ ਨੁਕਸਾਨ ਕਰਾ ਰਿਹਾ ਤੇ ਵਪਾਰੀ ਵੀ ਇਸ ਗੱਲ ਤੋਂ ਨੁਕਸਾਨ ਹੋ ਰਿਹਾ ਕਿ ਉਹਨਾਂ ਨੂੰ ਉਹਨਾਂ ਦੇ ਬਣਦੇ ਹੱਕ ਨਹੀਂ ਮਿਲ ਰਹੇ। ਜੇਕਰ ਸਰਕਾਰ ਨੇ ਪੰਦਰਾਂ ਦਿਨਾਂ ਦੇ ਵਿੱਚ ਇਸ ਵੱਲ ਧਿਆਨ ਨਾ ਦਿੱਤਾ, ਇਸ ਮਸਲਿਆਂ ਦੇ ਇੱਕ ਵੱਲ ਗੌਰ ਨਾ ਕੀਤੀ, ਤਾਂ ਸ਼੍ਰੋਮਣੀ ਅਕਾਲੀ ਦਲ ਇੱਥੋਂ ਦੇ ਜ਼ਿਮੀਂਦਾਰਾਂ ਦੇ ਨਾਲ ਮਿਲ ਕੇ, ਭਾਵੇਂ ਉਹ ਸਾਨੂੰ GMADA ਦਾ ਘਿਰਾਓ ਕਰਨਾ ਪਵੇ ਜਾਂ ਕਿਸੇ ਐਮਐਲਏ ਦਾ ਘਿਰਾਓ ਕਰਨਾ ਪਵੇ, ਜਾਂ ਅਸੀਂ ਕਾਨੂੰਨੀ, ਕਿਉਂਕਿ ਕਾਨੂੰਨੀ ਸਲਾਹ ਵੀ ਇਹਦੇ ਬਾਰੇ ਲਵਾਂਗੇ, ਜਾਂ ਸਾਨੂੰ ਕਾਨੂੰਨੀ ਲੜਾਈ ਲੜਨੀ ਪਈ ਉਹ ਲੜਾਂਗੇ। ਔਰ ਸਾਡੇ ਇਸ ਹਲਕੇ ਦੀ ਵਾਜਬ ਮੰਗ ਹੈ, ਸਾਡੇ ਲੋਕਾਂ ਦੀਆਂ ਜ਼ਮੀਨਾਂ ਵੀ ਖੋਹ ਲਈਆਂ ਤੇ ਉਹਨਾਂ ਨੂੰ ਅੱਜ ਉਹਨਾਂ ਦੇ ਐਨਹਾਂਸਮੈਂਟ ਦੇ ਪੈਸੇ, ਉਹਨਾਂ ਦੇ ਮੁਆਵਜ਼ੇ ਦੇ ਪੈਸੇ, ਉਹਨਾਂ ਦੀ ਜਿਹੜੀ ਹੈ ਲੈਂਡ ਪੂਲਿੰਗ, ਉਹ ਅੱਜ ਕਿਉਂਕਿ ਇਸੇ ਨਾਲੇ ਇੰਡਸਟਰੀ ਸੈਕਟਰ ਜਿਹੜਾ ਇੱਥੇ ਐਕਵਾਇਰ ਹੋਣਾ, ਦੋ ਪਿੰਡਾਂ ਦੀ ਜ਼ਮੀਨ ਇੱਧਰ ਵਾਲੀ ਤੇ ਮਨੌਲੀ, ਇੰਡਸਟਰੀ ਸੈਕਟਰ ਵੀ ਇੱਕ ਸਾਲ ਤੋਂ ਵੱਧ ਹੋ ਗਏ ਨੋਟੀਫਿਕੇਸ਼ਨ ਹੋਏ ਨੂੰ ਐਕਵਾਇਰ ਦੀ, ਪਰ ਅਜੇ ਤੱਕ ਉਹਨਾਂ ਦੀ ਐਲਓਆਈ ਨਹੀਂ ਜਾਰੀ ਹੋ ਰਹੀ। ਦੇਖੋ ਕਿਆ ਕੰਮ ਕਰਨਾ ਸਰਕਾਰ ਨੇ, ਸਿਰਫ ਇੱਕ ਐਲਓਆਈ ਜਾਰੀ ਕਰਨੀ ਹੈ। ਜ਼ਮੀਨ ਪਤਾ ਵੀ ਇਹਦੀ ਅੱਠ ਕਨਾਲ ਹੋਈ ਹੈ, ਇਹਦੀ ਸੋਲਾਂ ਕਨਾਲ ਹੋਈ, ਇਹਦੀ ਇੱਕ ਏਕੜ ਹੋਇਆ, ਇਹਦਾ ਦੋ ਏਕੜ ਹੋਇਆ, ਉਹਨਾਂ ਨੂੰ ਉਹਦੇ ਮੁਤਾਬਕ ਲੈਂਡ ਪੂਲਿੰਗ ਦੇ ਦਿਓ। ਕਿਉਂ? ਕਿਉਂਕਿ GMADA ਦੇ ਅਧਿਕਾਰੀ ਜਿਸ ਤਰ੍ਹਾਂ ਪੰਕਜ ਬਾਵੇ ਵਰਗੇ ਪੰਜਾਹ ਪੰਕਜ ਬਾਵੇ ਉੱਥੇ ਬੈਠੇ ਨੇ, ਜਿਹੜੇ ਇਹ ਕੰਮ ਦੇ ਬਦਲੇ ਪੈਸੇ ਮੰਗ ਰਹੇ ਨੇ, ਪੈਸੇ ਨਾ ਮਿਲਣ ਕਾਰਨ ਉਹ ਕੰਮ ਨੂੰ ਡਿਲੇ ਕਰ ਰਹੇ ਨੇ। ਇਸ ਵੱਲ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਜਿਹੜਾ ਕਿ ਨਹੀਂ ਦੇ ਰਹੀ।
ਸਰ, ਇੱਕ ਇੱਕ ਹੋਰ ਗੱਲ ਦੇਖਣ ਜਾਏਗੀ, ਜਿਵੇਂ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਵੱਲੋਂ ਸਿੱਧੇ ਆਦੇਸ਼ ਕੀਤੇ ਗਏ ਨੇ ਕਿ ਜਿਹੜੇ ਗਰੀਬ ਵਿਅਕਤੀਆਂ ਵੱਲੋਂ ਅਨਅਧਿਕਾਰਤ ਤੌਰ ਤੇ ਕਲੋਨੀਆਂ ਉਸਾਰ ਲਈਆਂ ਗਈਆਂ ਨੇ, ਉਹਨਾਂ ਦੀ ਜਿਹੜੀ ਕਲੋਨੀਆਂ ਨੇ ਕੁਝ ਲਾ ਕੇ ਉਹਨਾਂ ਨੂੰ ਫਨਾ ਉਹ ਕਰਕੇ ਜੁਰਮਾਨੇ ਲਾ ਕੇ ਕੁਝ ਕਰਕੇ ਰੈਗੂਲਰ ਕਰ ਦਿੱਤੇ ਜਾਣਗੇ। ਲੇਕਿਨ GMADA ਦੇ ਅਧਿਕਾਰੀ ਲਗਾਤਾਰ ਐਕਸ਼ਨ ਮੋਡ ਵਿੱਚ ਨਜ਼ਰ ਆ ਰਹੇ ਨੇ ਤੇ ਉਹ ਉਹਨਾਂ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਵੱਲੋਂ ਕਿਹਾ ਗਿਆ ਕਿ ਸੱਤਰ ਏਕੜ ਦੇ ਕਰੀਬ ਜਿਹੜੀ ਜ਼ਮੀਨ ਹੈ ਉਹ ਅਨਅਧਿਕਾਰਤ ਤੌਰ ਤੇ ਉਸਾਰੀ ਗਈ ਹੈ, ਜਲਦੀ ਫੋਰਸ ਲੈ ਕੇ ਉਹਨੂੰ ਚਿੱਠੀ ਜਿਹੜੀ ਗ੍ਰਹਿ ਵਿਭਾਗ ਨੂੰ ਚਿੱਠੀ ਲਿਖ ਦਿੱਤੀ ਗਈ ਹੈ ਤੇ ਜਲਦੀ ਉਸ ਤੇ ਐਕਸ਼ਨ ਲਿਆ ਜਾਏਗਾ। ਇਹਨੂੰ ਆਪਾਂ ਕਿਸ ਤਰ੍ਹਾਂ ਦੇਖਦੇ ਹਾਂ?
ਦੇਖੋ ਜੀ, ਮੈਂ ਇਹੀ ਗੱਲ ਆ ਗਈ ਨਾ ਵੀ ਪਹਿਲਾਂ ਸੀਐਮ ਸਾਹਿਬ ਨੇ ਕਿਹਾ ਸੀਗਾ ਵੀ ਜਿਹੜੀਆਂ ਇਲੀਗਲ ਮਕਾਨ ਬਣ ਗਏ, ਉਹ ਮੇਰੇ ਪੰਜਾਬ ਦੇ ਵਸਨੀਕ ਹੈ ਲੋਕ, ਉਹਨਾਂ ਨੂੰ ਬਿਜਲੀ ਦੇ ਕਨੈਕਸ਼ਨ ਵੀ ਮੈਂ ਦੇਣੇ ਆ ਹੁਣ। ਤੇ ਹੁਣ ਪਿੱਛੇ ਜੇ ਬਿਆਨ ਆਇਆ ਸੀਗਾ ਵੀ ਰਜਿਸਟਰੀਆਂ ਵੀ ਖੋਲ੍ਹਤੀਆਂ, ਜਿਹੜੀ ਵੀ ਹੋਈ ਵੀ ਹੋਊਗੀ ਅੱਗੇ। ਪਰ ਜਿਹੜੇ ਅਫਸਰ ਹੈ ਉਹ ਤੁਸੀਂ ਹੁਣ ਦੱਸਿਆ ਵੀ ਉਹ ਦੂਜੇ ਪਾਸੇ ਨੂੰ ਚੱਲ ਰਹੇ ਆ, ਉਹ ਉਹਨੂੰ ਜਿਹੜੀਆਂ ਕਲੋਨੀਆਂ, ਕੀ ਗਰੀਬ ਦਾ ਕਸੂਰ ਹੈ? ਜੇ ਕਿਸੇ ਨੇ ਆਪਣੀ ਪੂੰਜੀ ਇਕੱਠੀ ਕਰਕੇ ਇੱਕ ਮਕਾਨ ਬਣਾ ਲਿਆ, ਹੁਣ ਉਹਨੂੰ ਤਾਂ ਪਤਾ ਨਹੀਂ। ਜਿਹੜੇ ਅੱਜ ਪੰਕਜ ਬਾਵਾ ਫੜਿਆ, ਤੁਸੀਂ ਦੋ ਸਾਲ ਪਹਿਲਾਂ ਫੜ ਲੈਂਦੇ ਉਹਨੂੰ। ਇਹੋ ਜਿਹੇ ਪੰਕਜ ਬਾਬਿਆਂ ਨੇ ਕਿੰਨਾ ਨੁਕਸਾਨ ਕਰਿਆ ਹੋਊਗਾ। ਉਹਦੇ 'ਚ ਖਰੀਦਣ ਵਾਲੇ ਦਾ ਕੋਈ ਕਸੂਰ ਨਹੀਂ, ਉਹਦੇ 'ਚ ਬਿਲਡਰ ਦਾ ਕਸੂਰ ਹੈ। ਹਾਂ, ਜਿਹੜੀ ਪਾਲਿਸੀ ਬਣਾਉਣੀ ਚਾਹੀਦੀ ਹੈ, ਕਿਉਂਕਿ ਹਰਿਆਣੇ 'ਚ ਵੀ ਬਣੀ, ਦੂਜੀਆਂ ਸਟੇਟਾਂ ਦੇ ਵਿੱਚ ਵੀ ਬਣੀ, ਕਿ ਜਿਹੜੀ ਇਲੀਗਲ ਕਲੋਨੀਆਂ ਸੀਗੀਆਂ ਉਹਨਾਂ ਤੋਂ ਫੀਸਾਂ ਜਮ੍ਹਾਂ ਕਰਾ ਲਈਆਂ ਤੇ ਉਹਨਾਂ ਨੂੰ ਲੀਗਲ ਕਰਤਾ ਕਰ ਦੇਣਾ ਚਾਹੀਦਾ ਸਰਕਾਰ ਨੂੰ। ਮਾਲੀਆ ਵੀ ਆਊ ਤੇ ਸਰਕਾਰ ਦੀ ਵਾਹ ਵਾਹ ਵੀ ਹੋਊ। ਇਹ ਕਰਨਾ ਚਾਹੀਦਾ ਸਰਕਾਰ ਨੂੰ, ਕਿਉਂ ਨਹੀਂ ਕਰਦੀ?
ਜੀ ਕੀ ਕਹੋਗੇ ਭਾਈ ਤੁਸੀਂ?
ਮੇਰੀ ਮੇਰੀ ਅਗਲੀ ਬੇਟੀ ਵੀ ਆ ਰਹੀ ਹੈ ਤੁਹਾਡੇ ਕੋਲ ਦੁਬਾਰਾ।
ਅੱਛਾ, ਭਾਜੀ ਸਾਡੇ ਮੋਹਾਲੀ ਦੇ ਵਿੱਚ ਪੁਲਿਸ ਅਫਸਰ ਨੇ। ਪਹਿਲਾਂ ਵੀ ਇਹਨਾਂ ਦੇ ਕਾਫੀ ਦੋਸਤ ਜਿਹੜੇ ਪੁਲਿਸ ਅਫਸਰ ਨੇ, ਉਹਨਾਂ ਦੇ ਬੱਚਿਆਂ ਦੇ ਅਸੀਂ ਵੀਜ਼ਾ ਲਿੱਤਾ। ਤੁਸੀਂ ਐਸਐਸਪੀ ਆਫਿਸ ਮੋਹਾਲੀ ਲੱਗੇ ਹੋਏ ਜੀ?
ਹਾਂਜੀ, ਮੈਂ ਮੀਡੀਆ ਡਿਪਾਰਟਮੈਂਟ 'ਚ ਵੀ ਹਾਂ।
ਮੀਡੀਆ ਡਿਪਾਰਟਮੈਂਟ 'ਚ ਨੇ। ਤੇ ਸੋ ਇਹਨਾਂ ਦਾ ਚਲੋ ਪਹਿਲਾਂ ਵੀ ਇਹਨਾਂ ਦੇ ਦੋਸਤ ਜਿਹੜੇ ਬੱਚੇ ਉਹਨਾਂ ਦੇ ਗਏ ਨੇ, ਸਤਪਾਲ ਭਾਈ ਨੇ ਐਡਵਾਈਸ ਕੀਤਾ ਸੀ ਤੁਹਾਨੂੰ, ਇੰਸਪੈਕਟਰ ਸਤਪਾਲ ਸਿੰਘ ਜੀ ਨੇ।
ਹਾਂਜੀ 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 ਹਾਂਜੀ।
ਸੋ ਭਾਈ ਨੇ ਸਾਡੇ ਤੇ ਬੜਾ ਭਰੋਸਾ ਰੱਖਿਆ, ਚਲੋ ਸਟੈਪ ਬਾय ਸਟੈਪ ਇਹਨਾਂ ਦਾ ਵੀ ਵੀਜ਼ਾ ਲਾਉਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਸੋ ਜੇ ਤੁਸੀਂ ਆਪਣੇ ਬੱਚਿਆਂ ਨੂੰ ਕੈਨੇਡਾ ਭੇਜਣਾ ਚਾਹੁੰਦੇ ਹੋ, ਹੰਡਰਡ ਪਰਸੈਂਟ ਗਾਰੰਟੀ ਦੇ ਨਾਲ ਵੀ ਕੋਈ ਇੱਕ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ, ਵਧੀਆ ਤਰੀਕੇ ਨਾਲ ਵੀਜ਼ੇ ਲੱਗ ਰਹੇ ਨੇ। ਕੈਨੇਡਾ ਨੂੰ ਐਵੇਂ ਹੀ ਬਦਨਾਮ ਕਰੀ ਜਾਂਦੇ ਲੋਕ, ਬਹੁਤ ਵਧੀਆ ਤਰੀਕੇ ਨਾਲ ਵੀਜ਼ਾ ਲੱਗ ਰਿਹਾ। ਜੇ ਤੁਸੀਂ ਵਧੀਆ ਤਰੀਕੇ ਨਾਲ ਵੀਜ਼ਾ ਲੈਣਾ ਹੈ ਚੱਪ ਸਟੱਡੀ ਤੋਂ, ਤਾਂ ਸਾਡੇ ਮੋਹਾਲੀ ਜਾਂ ਜਲੰਧਰ ਆਫਿਸ ਤੁਸੀਂ ਆ ਸਕਦੇ ਹੋ। ਸਤਿ ਸ਼੍ਰੀ ਅਕਾਲ।